ਗਲਵਾਤ ਹਰੇਕ ਜਗ੍ਹਾ ਆਪ ਜੀ ਨੂੰ ਸਾਰੀਆਂ ਗੁਰਸਿੱਖ ਸੰਗਤਾਂ ਪੰਜਾਬ ਦੀਆਂ ਸਮੁੱਚੇ ਭਾਰਤ ਦੀਆਂ ਸਾਰੇ ਸਾਡੇ ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿੱਥੇ ਸਾਡੇ ਤੇ ਜਿੱਥੇ ਕਿਸਾਨ ਜਥੇਬੰਦੀਆਂ ਤੇ ਜਿਹੜਾ ਖਨੌਰੀ ਬਾਰਡਰ ਹੈ ਪੰਜਾਬ ਦਾ ਤੇ ਹਰਿਆਣੇ ਦਾ ਉੱਥੇ ਜਿਹੜੀਆਂ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ ਤੇ ਜਿੱਥੇ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਤੇ ਸਿਰਸਾ ਜੀ ਤੇ ਜਿਹੜੇ ਨਾਲ ਨੇ ਸਾਡੇ ਬੈਠੇ ਹੋਏ ਤੇ ਨਾਲ ਜਿੰਨੇ ਵੀ ਸਾਡੇ ਇੱਥੇ ਕਿਸਾਨ ਭਰਾ ਨੇ ਸਾਰੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਨੇ ਤੇ ਉੱਥੇ ਜਿੱਥੇ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਉੱਥੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਨ੍ਹਾਂ ਨੂੰ ਹੁਣੇ ਹੀ ਮਿਲ ਕੇ ਆਏ ਆ ਤੇ ਭਾਵੇਂ ਮਨੋਂ ਬਲ ਉਹਨਾਂ ਦਾ ਉੱਚਾ ਹੈ ਪਰ ਜਿਹੜੀ ਹੈ ਸਿਹਤ ਆ ਉਹਨਾਂ ਦੀ ਅ ਗੁਰੂ ਸਾਹਿਬ ਕਦੇ ਵੀ ਖਾਲਸਾ ਜਿਹੜਾ ਉਹ ਇਹ ਨਹੀਂ ਕਹਿੰਦਾ ਆਪਦੇ ਆਪ ਨੂੰ ਮੈਂ ਭਾਵੇਂ ਜਿੰਨਾ ਮਰਜ਼ੀ ਜ਼ਖਮੀ ਵੀ ਹੋਵੇ ਪਰ ਗੁਰੂ ਸਾਹਿਬ ਕਿਰਪਾ ਰਖਣ ਸਰਦਾਰ ਜਗਜੀਤ ਸਿੰਘ ਜੰਜੀ ਡੱਲੇਵਾਲ ਜਿਨ੍ਹਾਂ ਦਾ ਆਪਜੀ ਕੋਈ ਨਿੱਜੀ ਹਿੱਤ ਨਹੀਂ ਹੈ ਉਹ ਸਮੁੱਚੇ ਜਿਹੜੇ ਕਿਸਾਨ ਵੀਰ ਸਾਡੇ ਤੇ ਉੱਥੇ ਹੀ ਗਰੀਬਾਂ ਦੀ ਕਿਉਂਕਿ ਕਿਸਾਨ ਜਿਹੜਾ ਉਹ ਅੰਨ ਦਤਾ ਜਿਨੇ ਸਮੁੱਚੇ ਪੰਜਾਬ ਦੇ ਕਿਸਾਨਾਂ ਨੇ ਸਮੁੱਚੇ ਭਾਰਤ ਦਾ ਜਿਹੜੇ ਭਾਰਤ ਦੇ ਵਾਸੀ ਨੇ ਉਹਨਾਂ ਦਾ ਜਿਹੜਾ পেট ਭਰਿਆ ਪਿੱਛੋਂ ਆਪਾਂ ਪਿਛਲਾ ਇਤਿਹਾਸ ਵੀ ਆਪਾਂ ਪੜ੍ਹਦੇ ਆ ਤੇ ਪੰਜਾਬ ਨੇ ਹਮੇਸ਼ਾ ਜਿਹੜਾ ਹਿੰਦੁਸਤਾਨ ਦੀ ਜਿੱਥੇ ਰਾਖੀ ਕੀਤੀ ਹੁਣ ਵੀ ਬਾਰਡਰਾਂ ਦੇ ਉੱਪਰ ਜਿਹੜੇ ਸਾਡੇ ਨੌਜਵਾਨ ਸਿੱਖ ਭਰਾ ਨੇ ਉਹ ਬਾਰਡਰਾਂ ਦੇ ਉੱਪਰ ਜਿਹੜੇ ਡਟੇ ਹੋਏ ਨੇ ਤੇ ਅੱਜ ਜਿਹੜੇ ਸਾਡੇ ਨੌਜਵਾਨ ਜਾਂ ਸਾਡੇ ਕਿਸਾਨ ਭਰਾ ਨੇ ਉਹ ਆ ਕੇ ਖਨੋਰੀ ਜਿਹੜਾ ਬਾਰਡਰ ਹੈ ਜਾਂ ਸ਼ੰਭੂ ਬਾਰਡਰ ਹੈ ਤੇ ਉੱਥੇ ਉਹਨਾਂ ਨੂੰ ਤੱਕੇ ਦੇ ਨਾਲ ਰੋਕਿਆ ਹੋਇਆ ਕਿਉਂਕਿ ਆਪਣੀਆਂ ਮੰਗਾਂ ਮਨਾਉਣ ਵਾਸਤੇ ਸਰਕਾਰ ਕੋਲੇ ਉਹ ਪਹੁੰਚ ਕਰ ਰਹੇ ਨੇ ਪਰ ਸਰਕਾਰ ਅੱਗੋਂ ਉਹਨਾਂ ਨੂੰ ਜਿਹੜਾ ਅਥਰੂ ਗੈਸ ਤੇ ਜਾਂ ਉਹਨਾਂ ਨੂੰ ਜਿਹੜੇ ਹੈ ਪਾਣੀ ਦੀਆਂ ਵਿਛਾੜਾ ਮਾਰ ਕੇ ਉਹਨਾਂ ਨੂੰ ਜਿਹੜਾ ਤੱਕੇ ਦੇ ਨਾਲ ਰੋਕਦੇ ਨੇ ਤੇ ਉਹ ਇਹ ਨਾ ਸੋਚਣ ਜਿਹੜੇ ਸੈਂਟਰ ਸਰਕਾਰ ਹੈ ਜਾਂ ਕਦੇ ਵੀ ਪੰਜਾਬ ਨੇ ਝੁੱਕ ਕੇ ਪਿਛਲਾ ਇਤਿਹਾਸ ਦੇਖੀਏ ਆਪਾਂ ਤੇ ਪੰਜਾਬ ਨੇ ਆਪਣੀ ਆਨ ਬਾਨ ਤੇ ਸ਼ਾਨ ਵਾਸਤੇ ਹਮੇਸ਼ਾ ਆਗੇ ਹੋ ਕੇ ਜੂਝਦੇ ਵੀ ਰਹੇ ਨੇ ਤੇ ਭਾਰਤ ਵਾਸਤੇ ਵੀ ਕੁਰਬਾਨੀਆਂ ਦਿੱਤੀਆਂ ਤੇ ਮੈਂ ਬੇਨਤੀ ਕਰਦਾ ਸੈਂਟਰ ਜਿਹੜੀ ਸਰਕਾਰ ਹੈ ਉਹ ਸਾਡੇ ਕਿਸਾਨ ਭਰਾਵਾਂ ਦੀਆਂ ਜਿੱਥੇ ਤਿੰਨੇ ਕਾਨੂੰਨ ਜਿਹੜੇ ਉਹਨਾਂ ਨੇ ਵਾਪਸ ਲੈ ਜਦੋਂ ਜਿਹੜਾ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਬਾਰਡਰ ਤੇ ਤੇ ਹੁਣ ਜਿਹੜਾ ਐ ਐਮਐਸਪੀ ਜਿਹੜੀ ਹੈ ਉਹ ਲਾਗੂ ਕਰਨੀ ਚਾਹੀਦੀ ਹੈ ਤੇ ਇਹ ਨਹੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਦੋਂ ਕੋਈ ਵੀ ਕੁਰਬਾਨੀ ਹੁੰਦੀ ਹੈ ਉਹਦੇ ਨਾਲ ਇਹ ਨਹੀਂ ਵੀ ਇੱਕ ਜਣਾ ਹੀ ਹੈ ਉਹ ਪਿੱਛੇ ਉਹਦੇ ਬਹੁਤ ਵੱਡੀ ਗੁਰੂ ਸਾਹਿਬ ਦੀ ਕਿਰਪਾ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਗੁਰੂ ਸਾਹਿਬ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਪਰ ਜਿਹੜੀ ਹੈ ਸੈਂਟਰ ਸਰਕਾਰ ਹੈ ਪ੍ਰਧਾਨ ਮੰਤਰੀ ਮੰਤਰੀ ਜਿਹੜੇ ਨਰਿੰਦਰ ਮੋਦੀ ਇਹ ਜਿਹੜੇ ਵੀ ਖੇਤੀਬਾੜੀ ਮੰਤਰੀ ਆ ਸੈਂਟਰ ਸਰਕਾਰ ਨੂੰ ਤੁਰੰਤ ਜਿਹੜੀਆਂ ਇਹਨਾਂ ਦੀਆਂ ਮੰਗਾਂ ਉਹ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ ਐਮਐਸਪੀ ਜਿਹੜੀ ਹੈ ਲਾਗੂ ਕਰਕੇ ਤੇ ਕਿਸਾਨਾਂ ਨੂੰ ਗਰੀਬਾਂ ਨੂੰ ਜਿਹੜੇ ਆ ਉਹ ਹੱਕ ਦੇਣੇ ਚਾਹੀਦੇ ਨੇ ਸਾਡੀਆਂ ਸਾਰੀਆਂ ਨਹਿੰਸ ਸਿੰਘ ਜਥੇਬੰਦੀਆਂ ਜਿੱਥੇ ਪਹਿਲਾਂ ਵੀ ਬਾਰਡਰ ਦੇ ਉੱਪਰ ਕਿਸਾਨਾਂ ਦੇ ਨਾਲ ਡਟੀਆਂ ਰਹੀਆਂ ਤੇ ਅੱਗੇ ਵੀ ਇਹਨਾਂ ਦੇ ਨਾਲ ਪੂਰਾ ਤਨ ਮਨ ਧੰਦੇ ਨਾਲ ਜਿਹੜਾ ਪੂਰੀਆਂ ਫੌਜਾਂ ਇਹਨਾਂ ਦੇ ਨਾਲ ਡਟਣਗੀਆਂ ਮੈਂ ਸਮੁੱਚੇ ਭਾਰਤ ਤੇ ਜਿੰਨੇ ਸਾਡੇ ਪੰਜਾਬ ਦੇ ਨੌਜਵਾਨ ਸਾਡੀਆਂ ਗੁਰੂਆਂ ਦੀਆਂ ਲਾੜਦੀਆਂ ਨਹਿੰਸ ਸਿੰਘ ਫੌਜਾਂ ਉਹ ਇਹਨਾਂ ਦੇ ਨਾਲ ਇੱਥੇ ਜ਼ਰੂਰ ਹਾਜ਼ਰੀ ਵੱਧ ਚੜ ਕੇ ਹਾਜ਼ਰੀਆਂ ਲਵਾਉਣ ਤੇ ਨਾਲ ਜਿਹੜੇ ਆ ਸਰਦਾਰ ਜਗਜੀਤ ਸਿੰਘ ਜਿੱੱਡੇਵਾਲ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਣਾ ਜਿੰਨਾ ਵੀ ਗਰੇਜ ਹੋ ਸਕੇ ਤੇ ਪਰ ਇਹ ਉਹ ਆਪਾਂ ਜ਼ਿਆਦਾ ਵੇਟ ਵੀ ਨਹੀਂ ਕਰ ਸਕਦੇ ਸੈਂਟਰ ਸਰਕਾਰ ਨੂੰ ਚਾਹੀਦਾ ਕੋਈ ਵੀ ਇਹੋ ਜੀ ਗੱਲ ਹੋਵੇ ਉਹਦੇ ਤੋਂ ਪਹਿਲਾਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਜ਼ਰੂਰ ਤਰੰਤ ਉਹਨਾਂ ਨੂੰ ਆਪਣੇ ਮੰਨ ਕੇ ਉਹਨਾਂ ਨੂੰ ਮੰਨਣਾ ਚਾਹੀਦਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਜਿਹੜੀ ਆ ਸਾਡੀਆਂ ਨਹਿੰਗਸਨ ਗੁਰੂਆਂ ਲਾੜੀਆਂ ਫੌਜਾਂ ਜਦੋਂ ਇਹ ਆਪਣੇ ਕਿਤੇ ਵੀ ਚੜ੍ਹਾਈ ਕਰਦੀਆਂ ਨੇ ਫਿਰ ਅੱਗਾ ਪਿੱਛਾ ਨਹੀਂ ਦੇਖਦੀਆਂ ਉਸ ਕਰਕੇ ਇਹਨਾਂ ਨੂੰ ਚਾਹੀਦਾ ਤਰੰਤ ਜਿਹੜਾ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਐਮਐਸਪੀ ਉਹ ਮੰਨ ਕੇ ਤੇ ਕਿਸਾਨਾਂ ਨੂੰ ਜਿਹੜੇ ਆਪਣੇ ਆਪਣੇ ਘਰਾਂ ਦੇ ਵਿੱਚ ਜਾਣ ਪਿਛਲੀ ਵਾਰੀ ਵੀ ਇਹਨਾਂ ਨੇ ਕਿੰਨਾ ਟਾਈਮ ਲਾਇਆ ਫਿਰ ਅਫੀਲ ਜਿਹੜਾ ਉਹਨਾਂ ਨੂੰ ਮੰਨਣਾ ਹੀ ਪਿਆ ਇਸ ਕਰਕੇ ਦੇਰੀ ਨਹੀਂ ਕਰਨੀ ਚਾਹੀਦੀ ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਚਰਨਾ ਦਲ ਮਿਸਲ ਸ਼ਹੀਦਾਂ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਾ ਸਾਹਿਬ ਤੋਂ ਆਏ ਨੇ ਬਾਬਾ ਮਨਮੋਹ ਸਿੰਘ ਜੀ ਤੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਇਆਤਤ ਵੱਲੋਂ ਤੇ ਨਾਲ ਹੀ ਸਾਰੀਆਂ ਇਹਨਾਂ ਹੰਗਸ ਸਿੰਘ ਜਥੇਵੰਦੀਆਂ ਵੱਲੋਂ ਇੱਥੇ ਮੈਂ ਹਾਜ਼ਰੀ ਲਵਾਉਣਾ ਪਿਛਲੇ ਦਿਨੀ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਬਿਧੀ ਚੰਦ ਚੰਦ ਵਾਲੇ ਉਹ ਵੀ ਸੋਰ ਸਿੰਘ ਵਾਲੇ ਹਾਜ਼ਰੀ ਲਵਾ ਕੇ ਗਏ ਨੇ ਸਾਰੀਆਂ ਇਤਰਨਾ ਦਲ ਦੇ ਬਾਬਾ ਨਾਗਰ ਸਿੰਘ ਸਾਰੀਆਂ ਨਹਿੰਸ ਸਿੰਘ ਜਥੇਬੰਦੀਆਂ ਵੱਲੋਂ ਅੱਜ ਇੱਥੇ ਪਹੁੰਚੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਦੇ ਹਰ ਦੀਵਾਨ ਹਰ ਮੈਦਾਨ ਜਿਹੜੀ ਹੈ ਕਿਸਾਨਾਂ ਦੀ ਫਤਿਹ ਹੋਣੀ ਹੈ ਟਾਈਮ ਹੀ ਕਰਦੇ ਆ ਜAVE ਜੀ ਦਸਿਆਂ ਨੂੰ ਭਾਵੇ ਸਾਹਿਬਜ਼ਾਦਿਆਂ ਦੇ ਵੱਡੇ ਸਾਹਿਬਜ਼ਾਦਿਆਂ ਦੇ ਸ੍ਰੀ ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲਾ ਆ ਰਹੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ ਤੇ ਜਿੱਥੇ 25 26 27 28 ਤਰੀਕ ਨੂੰ ਕਿਸਾਨ ਭਰਾ ਇਹਨਾਂ ਦੀਆਂ ਤਰੰਤ ਜੜੀਆਂ ਨੇ ਸੈਂਟਰਲ ਸਰਕਾਰ ਮੰਗਾ ਮੰਨੇ ਤੇ ਇਹ ਵੀ ਜਾ ਕੇ ਖੁਸ਼ੀ ਦੇ ਨਾਲ ਆਪਣੇ ਘਰਾਂ 'ਚ ਪਰ ਸਾਡੇ ਵਾਸਤੇ ਜਿਹੜੀ ਸਭ ਤੋਂ ਐਮ ਹੈ ਉਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਇਹਨਾਂ ਨੂੰ ਬਚਾਉਣਾ ਵੀ ਹੈ ਤੇ ਸੈਂਟਰਲ ਸਰਕਾਰ ਨੂੰ ਝਕਾਉਣਾ ਵੀ ਹੈ Wà á fi dika ìgbà wíì ní? Wà á fi dika ìgbà wíì ní?